ਵਾਹਿਗੁਰੂ ਸਾਹਿਬ ਜੀਓ। ਭਗਉਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਦੁਸ਼ਟ ਕਾ ਸੰਗ। ਮਨ ਤੇ ਬਿਨਸੈ ਸਗਲਾ ਭਰਮ, ਕਰ ਪੂਜੈ ਸਗਲ ਪਾਰ ਬ੍ਰਹਮ। ਸਾਧ ਸੰਗ ਪਾਪਾਂ ਮਲ ਖੋਵੈ, ਤਿਸ ਭਗਉਤੀ ਕੀ ਮਤ ਊਤਮ ਹੋਵੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਬਿਸਨ ਪ੍ਰੀਤ। ਹਰ ਕੈ ਹਰ ਕੇ ਚਰਨ ਹਿਰਦੈ ਬਸਾਵੈ, ਨਾਨਕ ਐਸਾ ਭਗਉਤੀ ਭਗਵੰਤ ਕਉ ਪਾਵੈ। ਨਾਨਕ ਐਸਾ ਭਗਉਤੀ ਭਗਵੰਤ ਕਉ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰ ਰਹੇ ਹਾਂ। ਪਾਵਨ ਬਾਣੀ ਸ੍ਰੀ Sukhmanisahib ਦੀ ਗੁਰਮੁਖੋ ਨੌਵੀਂ ਅਸ਼ਟਪਦੀ ਦੀ ਵਿਚਾਰ ਆਪਾਂ ਲੜੀਵਾਰ ਕਰ ਰਹੇ ਹਾਂ। ਇਸ ਨੌਵੀਂ ਅਸ਼ਟਪਦੀ ਦੀਆਂ ਪਹਿਲੀਆਂ ਦੋ ਪੌੜੀਆਂ ਆਪਾਂ ਵਿਚਾਰੀਆਂ ਨੇ। ਇਹ ਗੁਰਮੁਖੋ ਜਿੰਨੀਆਂ ਵੀ ਇਸ ਨੌਵੀਂ ਅਸ਼ਟਪਦੀ ਦੇ ਅੰਦਰ ਗੁਰੂ ਪਾਤਸ਼ਾਹ ਨੇ ਵਿਚਾਰ ਬਖਸ਼ਿਸ਼ ਕੀਤੀ, ਪਹਿਲੀ ਪੌੜੀ ਦੇ ਅੰਦਰ ਗੱਲ ਕੀਤੀ ਪਾਤਸ਼ਾਹ ਨੇ ਅਪਰਸ ਦੀ, ਦੂਸਰੀ ਪੌੜੀ ਦੇ ਅੰਦਰ ਧੰਨ ਗੁਰੂ ਪਾਤਸ਼ਾਹ ਗੱਲ ਕਰਦੇ ਨੇ ਵੈਸ਼ਨੋ ਦੀ, ਤੇ ਤੀਸਰੀ ਪੌੜੀ ਜੋ ਆਪਾਂ ਅੱਜ ਵਿਚਾਰਨੀ ਹੈ, ਪਾਤਸ਼ਾਹ ਗੱਲ ਕਰਦੇ ਨੇ ਭਗ ਭਗਉਤੀ ਦੀ।
ਤੇ ਜਿਹੜੀ ਇਦੋਂ ਅਗਲੀ ਚੌਥੀ ਪੌੜੀ ਹੈ, ਉਹਦੇ ਵਿੱਚ ਪਾਤਸ਼ਾਹ ਗੱਲ ਕਰਦੇ ਨੇ ਪੰਡਤ ਦੀ। ਸੋ ਪੰਡਤ ਜੋ ਮਨ ਪਰਬੋਧੈ। ਅਰਥ ਕੀ ਬਣਿਆ ਵੀ ਇਸ ਪਾਵਨ ਪੌੜੀ ਦੇ ਅਸ਼ਟਪਦੀ ਦੇ ਅੰਦਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਧਰਮ ਦੀ ਦੁਨੀਆ ਦੇ ਵਿੱਚ ਵਿਚਰ ਰਹੇ ਉਹਨਾਂ ਲੋਕਾਂ ਦੀ ਗੱਲ ਕਰਦੇ ਹੈ ਜਿਨ੍ਹਾਂ ਨੂੰ ਧਰਮ ਦੀ ਦੁਨੀਆ ਦੇ ਅੰਦਰ ਕੁਝ ਨਾ ਕੁਝ ਉੱਤਮ ਪੁਰਸ਼ ਮੰਨਿਆ ਜਾਂਦਾ ਸੀ। ਜਿਵੇਂ ਧਰਮ ਦੀ ਦੁਨੀਆ ਦੇ ਅੰਦਰ ਪੰਡਤ ਨੂੰ ਉੱਤਮ ਪੁਰਸ਼ ਮੰਨਿਆ ਜਾਂਦਾ ਸੀ, ਇਸੇ ਤਰ੍ਹਾਂ ਭਗਉਤੀ ਨੂੰ, ਇਸੇ ਤਰ੍ਹਾਂ ਭਗਵਾਨ ਵੈਸ਼ਨੋ ਨੂੰ। ਅਪਰਸ ਇੱਕ ਵੱਖਰਾ ਫਿਰਕਾ ਸੀ, ਜਿਹੜੇ ਕੁਝ ਨਾ ਕੁਝ ਧਰਮ ਦੀ ਦੁਨੀਆ ਅੰਦਰ ਵਿਸ਼ੇਸ਼ ਥਾਂ ਰੱਖਦੇ ਸੀ। ਤੋ ਲਗਾਤਾਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜਿਹੜੇ ਮਨੁੱਖ ਧਰਮ ਦੀ ਦੁਨੀਆ ਅੰਦਰ ਕੋਈ ਵਿਸ਼ੇਸ਼ ਥਾਂ ਰੱਖਦੇ ਹੈ, ਉਹਨਾਂ ਦੀ ਅਸਲੀਅਤ ਨੂੰ ਬਿਆਨ ਕਰਦੇ ਹੋਏ ਇਹ ਦ੍ਰਿੜ ਕਰਵਾ ਰਹੇ ਨੇ ਵੀ ਭਾਵੇਂ ਕੋਈ ਪੰਡਤ ਕਹਾ ਰਿਹਾ ਹੈ, ਭਗਉਤੀ ਕਹਾ ਰਿਹਾ ਹੈ, ਅਪਰਸ ਕਹਾ ਰਿਹਾ ਹੈ, ਵੈਸ਼ਨੋ ਕਹਾ ਰਿਹਾ ਹੈ, ਪਰ ਵਾਰ-ਵਾਰ ਗੱਲ ਗੁਰੂ ਪਾਤਸ਼ਾਹ ਕਹਿੰਦੇ ਨੇ, ਸਰੀਰ ਕਿਸੇ ਦਾ ਵੈਸ਼ਨੋ, ਪੰਡਤ, ਅਪਰਸ ਜਾਂ ਭਗਉਤੀ ਨਹੀਂ ਹੁੰਦਾ। ਜਿਹੜੀ ਗੱਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਹੀ ਨਾ ਗੁਰਮੁਖੋ, ਵੀ ਸ਼ਬਦ ਗੁਰੂ ਸੁਰਤ ਧੁਨ, ਬੋਲੋ ਨਾ ਇੱਕ ਵਾਰ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਨਾ ਸਰੀਰ ਗੁਰੂ ਹੈ ਤੇ ਨਾ ਸਰੀਰ ਚੇਲਾ ਹੈ। ਸ਼ਬਦ ਗੁਰੂ ਹੈ ਤੇ ਸ਼ਬਦ ਦੇ ਨਾਲ ਸੁਰਤ ਦਾ ਜੁੜ ਜਾਣਾ ਸੇਵਕ ਹੋਣਾ ਹੈ, ਸਿੱਖ ਹੋਣਾ ਹੈ, ਚੇਲਾ ਹੋਣਾ ਹੈ। ਜੇ ਸੁਰਤ ਨਹੀਂ ਜੁੜੀ ਤੇ ਪਾਤਸ਼ਾਹ ਕਹਿੰਦੇ ਤੂੰ ਚੇਲਾ ਨਹੀਂ ਅਖਵਾ ਸਕਦਾ, ਤੂੰ ਸਿੱਖ ਨਹੀਂ ਅਖਵਾ ਸਕਦਾ। ਇਸ ਕਰਕੇ ਸੁਰਤ ਧੁਨ ਚੇਲਾ ਕਿਹਾ ਨਾ। ਤੋ ਇੱਥੇ ਇਸ ਤੀਸਰੀ ਪੌੜੀ ਦੇ ਅੰਦਰ ਗੁਰੂ ਪਾਤਸ਼ਾਹ ਗੱਲ ਗੁਰਮੁਖੋ ਭਗਉਤੀ ਦੀ ਕਰਦੇ ਐ।
ਹੁਣ ਜਦੋਂ ਸ਼ਬਦ ਭਗਉਤੀ ਆਉਂਦਾ, ਭਗਉਤੀ ਭਗਵੰਤ ਭਗਤ ਕਾ ਰੰਗ, ਥੋੜ੍ਹਾ ਜਿਹਾ ਪਹਿਲਾਂ ਭਗਉਤੀ ਨੂੰ ਸਮਝ ਲਓ। ਅਸੀਂ ਅਰਦਾਸ ਕਰਦੇ ਹਾਂ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਸ਼ਬਦ ਉੱਥੇ ਭਗਉਤੀ ਆਉਂਦਾ ਹੈ। ਦਸਮ ਦੀ ਬਾਣੀ ਦੇ ਅੰਦਰ ਵੀ ਸ਼ਬਦ ਭਗਉਤੀ ਆਉਂਦਾ ਹੈ ਤੇ ਨਾਲ ਹੀ ਗੁਰਮੁਖੋ ਅਸੀਂ ਭਾਈ ਗੁਰਦਾਸ ਸਾਹਿਬ ਦੀਆਂ ਵਾਰਾਂ ਪੜ੍ਹਦੇ ਹਾਂ, ਉੱਥੇ ਵੀ ਸ਼ਬਦ ਭਾਈ ਗੁਰਦਾਸ ਸਾਹਿਬ ਨੇ ਭਗਉਤੀ ਵਰਤਿਆ ਆਪਣੀਆਂ ਵਾਰਾਂ ਦੇ ਰਚਨਾਵਾਂ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਬਾਣੀ ਦੀ ਗੱਲ ਕਰੀਏ। ਜਿਹੜਾ ਗੁਰਮੁਖੋ ਭਗਉਤੀ ਸ਼ਬਦ ਹੈ ਨਾ, ਇਹ ਸਭ ਤੋਂ ਪਹਿਲਾਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਆਪਣੀ ਬਾਣੀ 'ਚ ਸ਼ਬਦ ਭਗਉਤੀ ਵਰਤਿਆ। ਸਭ ਤੋਂ ਪਹਿਲਾਂ ਭਗਉਤੀ ਸ਼ਬਦ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਆਪਣੀ ਬਾਣੀ 'ਚ ਵਰਤਿਆ। ਸੋ ਭਗਉਤੀ ਜੋ ਭਗਵੰਤ ਕੋ ਜਾਣੈ, ਇਹ ਗੁਰੂ ਅਮਰਦਾਸ ਸਾਹਿਬ ਦਾ ਬਚਨ ਹੈ। ਗੁਰ ਪ੍ਰਸਾਦੀ ਆਪ ਪਛਾਣੈ, ਇੱਥੇ ਭਗਉਤੀ ਦਾ ਅਰਥ ਹੈ ਪਰਮਾਤਮਾ ਦਾ ਭਗਤ। ਨੁਕਤਾ ਬੜੇ ਧਿਆਨ ਨਾਲ ਸਮਝੋ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਗੁਰਮੁਖੋ ਭਗਉਤੀ ਸ਼ਬਦ ਪਰਮਾਤਮਾ ਪ੍ਰਭੂ ਦੇ ਭਗਤ ਦੇ ਲਈ ਆਇਆ ਹੈ। ਸਨਾਤਨ ਮਤ ਦੇ ਵਿੱਚ ਜਿਹੜਾ ਭਗਉਤੀ ਸ਼ਬਦ ਹੈ ਉਹ ਦੇਵੀ ਪੂਜਕ ਲਈ ਵੀ ਆਉਂਦਾ ਹੈ, ਜਿਹੜਾ ਦੇਵੀ ਦੀ ਪੂਜਾ ਕਰਦਾ ਜਾਂ ਕਈ ਥਾਵਾਂ ਉੱਤੇ ਦੇਵਤਿਆਂ ਦੀ ਪੂਜਾ ਕਰਨ ਵਾਲੇ ਦੇ ਲਈ ਵੀ ਸ਼ਬਦ ਭਗਉਤੀ ਆਇਆ। ਉੱਥੇ ਵੀ ਅਰਥ ਭਗਤੀ ਬਣੇਗਾ, ਕਿਸੇ ਦੇਵਤੇ ਦਾ ਭਗਤ। ਜਦੋਂ ਅਸੀਂ ਭਾਈ ਗੁਰਦਾਸ ਸਾਹਿਬ ਨੂੰ ਪੜ੍ਹਦੇ ਹਾਂ ਤੇ ਭਾਈ ਗੁਰਦਾਸ ਸਾਹਿਬ ਜੀ ਨੇ ਜਿਹੜਾ ਭਗਉਤੀ ਸ਼ਬਦ ਹੈ ਨਾ, ਉਹ ਗੁਰਮੁਖੋ ਵਰਤਿਆ ਹੈ ਤਲਵਾਰ ਦੇ ਲਈ। ਤਲਵਾਰ ਦੇ ਲਈ ਵੀ ਜਿਹੜਾ ਸ਼ਬਦ ਹੈ ਨਾ, ਸਾਡੇ ਜਿਹੜੇ ਪੁਰਾਣੇ ਸਿੱਖ ਸੀ ਨਾ, ਉਹ ਵੀ ਤਲਵਾਰ ਦੇ ਲਈ ਭਗਉਤੀ ਸ਼ਬਦ ਵਰਤਦੇ ਰਹੇ ਆ। ਜਿਵੇਂ ਭਾਈ ਗੁਰਦਾਸ ਸਾਹਿਬ ਦੇ ਬਚਨ ਤੁਸੀਂ ਵੇਖ ਰਹੇ ਹੋ ਇੱਕ, ਜਾਣ ਕਥੂਰੀ ਮਿਰਗ ਤਨ ਨਾਉ ਭਗਉਤੀ ਲੋਹ ਕਢਾਇਆ। ਭਗਉਤੀ ਸ਼ਬਦ ਜਾਣ ਕਥੂਰੀ ਮਿਰਗ ਤਨ, ਕਹਿਣ ਲੱਗੇ ਜਿਵੇਂ ਜਿਹੜੀ ਕਥੂਰੀ ਹੁੰਦੀ ਹੈ ਨਾ, ਉਹ ਮਿਰਗ ਦੇ ਸਰੀਰ ਦੇ ਵਿੱਚ ਹੁੰਦੀ ਹੈ। ਨਾਉ ਭਗਉਤੀ ਲੋਹ ਕਢਾਇਆ, ਜਿਵੇਂ ਹਿਰਨ ਦੇ ਸਰੀਰ ਦੇ ਵਿੱਚੋਂ ਕਥੂਰੀ ਨਿਕਲਦੀ ਹੈ, ਇਸੇ ਤਰ੍ਹਾਂ ਲੋਹੇ ਦੇ ਵਿੱਚੋਂ ਭਗਉਤੀ ਨਿਕਲਦੀ ਹੈ। ਅਰਥ ਕੀ ਬਣਿਆ? ਲੋਹੇ ਦੇ ਵਿੱਚੋਂ ਤਲਵਾਰ ਨਿਕਲਦੀ ਹੈ।
ਜਾਣ ਕਥੂਰੀ ਮਿਰਗ ਤਨ ਨਾਉ ਭਗਉਤੀ ਲੋਹ ਘੜਾਇਆ। ਉਵੇਂ ਲੋਹੇ ਦੇ ਵਿੱਚੋਂ ਤਲਵਾਰ ਘੜੀ ਜਾਂਦੀ ਹੈ, ਭਗਉਤੀ ਘੜੀ ਜਾਂਦੀ ਹੈ। ਤੋ ਅਰਥ ਕੀ ਬਣਿਆ? ਇੱਥੇ ਸ਼ਬਦ ਜਿਹੜਾ ਹੈ ਉਹ ਭਗਉਤੀ, ਸਾਡੇ ਪੁਰਾਣੇ ਜਿਹੜੇ ਵਿਦਵਾਨ ਸਨ, ਉਹ ਸਿੱਖ ਸਨ ਜਿਹੜੇ, ਉਹ ਤਲਵਾਰ ਦੇ ਲਈ ਵੀ ਸ਼ਬਦ ਜਿਹੜਾ ਸੀ ਉਹ ਭਗਉਤੀ ਵਰਤਦੇ ਸੀ। ਇਸੇ ਤਰ੍ਹਾਂ ਜਿਹੜਾ ਦਸਮ ਗ੍ਰੰਥ ਹੈ ਉਹਦੇ ਵਿੱਚ ਵੀ ਜਿਹੜਾ ਭਗਉਤੀ ਸ਼ਬਦ ਹੈ ਉਹ ਦੁਰਗਾ ਦੇਵੀ ਲਈ ਵੀ ਆਇਆ, ਉਹਦੀ ਤਲਵਾਰ ਦੇ ਲਈ ਵੀ ਆਇਆ। ਪਰ ਸੌਖਾ ਜਿਹਾ ਆਪਾਂ ਸਮਝੀਏ, ਜਦੋਂ ਸ਼ਬਦ ਭਗਉਤੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਵਿੱਚ ਆਇਆ, ਕਿਉਂਕਿ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਵਿੱਚ ਆ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਭਗਉਤੀ ਸ਼ਬਦ ਪ੍ਰਭੂ ਪਰਮੇਸ਼ਰ ਦੇ ਭਗਤ ਲਈ ਆਇਆ ਹੈ। ਤੇ ਪ੍ਰਕਰਨ ਦੇ ਅਨੁਸਾਰ ਵੀ ਜਿਹੜਾ ਹੈ ਇੱਥੇ ਧਰਮ ਦੀ ਦੁਨੀਆ ਦੇ ਅੰਦਰ ਜਿਹੜੇ ਵਿਸ਼ੇਸ਼ ਪੁਰਖ ਹੁੰਦੇ ਨੇ, ਗੱਲ ਉਹਨਾਂ ਦੀ ਚੱਲ ਰਹੀ ਹੈ। ਪਹਿਲਾਂ ਅਪਰਸ ਦੀ ਚੱਲੀ, ਫਿਰ ਵੈਸ਼ਨੋ ਦੀ ਚੱਲੀ, ਹੁਣ ਤੀਜੇ ਨੰਬਰ ਤੇ ਸ਼ਬਦ ਆ ਗਿਆ ਭਗਉਤੀ। ਇੱਥੇ ਵੀ ਭਗਉਤੀ ਦਾ ਅਰਥ ਹੈ ਪ੍ਰਭੂ ਦਾ ਭਗਤ। ਭਗਉਤੀ ਭਗਵੰਤ ਭਗਤ ਕਾ ਰੰਗ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਪਰਮਾਤਮਾ ਦੇ ਭਗਤ ਤਾਂ ਬਹੁਤ ਕਹਾਉਂਦੇ ਨੇ, ਪਰ ਅਸਲ ਪਰਮਾਤਮਾ ਦਾ ਭਗਤ ਕੌਣ ਹੁੰਦਾ ਹੈ? ਭਗਵੰਤ ਭਗਤ ਕਾ ਰੰਗ, ਜਿਸ ਦੇ ਹਿਰਦੇ ਦੇ ਵਿੱਚ ਪਰਮਾਤਮਾ ਜੀ ਦੀ ਭਗਤੀ ਦਾ ਰੰਗ ਚੜ੍ਹਿਆ ਹੁੰਦਾ। ਭਗਵੰਤ ਪਰਮਾਤਮਾ, ਭਗਤ ਭਗਤੀ, ਕਾ ਰੰਗ ਦਾ ਰੰਗ ਦਾ ਪਿਆਰ ਹੁੰਦਾ ਹੈ। ਰੰਗ ਦਾ ਅਰਥ ਹੈ ਪਿਆਰ। ਅਰਥ ਕੀ ਬਣਾ? ਪਰਮਾਤਮਾ ਦਾ ਭਗਤ ਕੌਣ? ਜਿਸ ਦੇ ਹਿਰਦੇ ਦੇ ਵਿੱਚ ਪਰਮਾਤਮਾ ਦੀ ਭਗਤੀ ਦਾ ਪਿਆਰ ਭਰਿਆ ਹੈ। ਜੇ ਪ੍ਰਭੂ ਦੀ ਭਗਤੀ ਦਾ ਪਿਆਰ ਹੀ ਨਹੀਂ ਹੈ, ਪਾਤਸ਼ਾਹ ਕਹਿੰਦੇ ਬਾਹਰੋਂ ਕਿਸੇ ਦੇ ਕਹਿਣ ਨਾਲ ਭਾਈ ਕੋਈ ਭਗਤ ਨਹੀਂ ਅਖਵਾ ਸਕਦਾ। ਜਿਵੇਂ ਇੱਕ ਬਚਨ ਆਉਂਦਾ ਨਾ, ਸਭ ਕੋ ਤੇਰੇ ਭਗਤ ਕਹਾਏ ਸੋ ਭਗਤ ਤੇਰੇ ਮਨ ਭਾਏ। ਇਹ ਬਚਨ ਆਉਂਦਾ ਬਾਣੀ ਦੇ ਅੰਦਰ, ਸਭ ਕੋ ਤੇਰੇ ਭਗਤ ਕਹਾਏ। ਹੇ ਪ੍ਰਭੂ, ਆਪਣੇ ਆਪ ਨੂੰ ਤਾਂ ਸਾਰੇ ਤੇਰੇ ਭਗਤ ਕਹਾਉਂਦੇ ਆ। ਹਰ ਕੋਈ ਬੰਦਾ ਕਹਿੰਦਾ ਮੈਂ ਪ੍ਰਮਾਤਮਾ ਦਾ ਭਗਤ ਹਾਂ, ਪਰ ਅਸਲ ਭਗਤ ਕੌਣ ਨੇ? ਸੇ ਭਗਤ ਤੇਰੇ ਮਨ ਭਾਏ। ਪਰ ਅਸਲ ਭਗਤ ਉਹ ਨੇ ਜਿਹੜੇ ਤੇਰੇ ਮਨ ਨੂੰ ਚੰਗੇ ਲੱਗਦੇ ਨੇ, ਤੈਨੂੰ ਚੰਗੇ ਲੱਗਦੇ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਭਗਤ ਕੌਣ ਨੇ? ਤੇਰੇ ਮਨ ਭਾਵੰਦੇ, ਜਿਹੜੇ ਤੇਰੇ ਮਨ ਨੂੰ ਭਾਉਂਦੇ ਨੇ। ਦਰ ਸੋਹਨ ਕੀਰਤ ਗਾਵੰਦੇ, ਜਿਹੜੇ ਪ੍ਰਭੂ ਤੇਰੇ ਦਰ ਦੇ ਉੱਤੇ ਤੇਰੇ ਸੋਹਣੀ ਕੀਰਤੀ ਗਾਉਂਦੇ ਨੇ, ਉਹ ਤੇਰੇ ਭਗਤ ਨੇ।
ਅਰਥ ਕੀ ਬਣਿਆ? ਕੇਵਲ ਕਿਸੇ ਦੇ ਕਹਾਉਣ ਦੇ ਨਾਲ, ਕਿਸੇ ਦੇ ਕਹਿਣ ਦੇ ਨਾਲ ਜਾਂ ਬਾਹਰੋਂ ਧਰਮ ਦੇ ਚਿੰਨ੍ਹ ਧਾਰਨ ਕਰਨ ਦੇ ਨਾਲ ਭਾਈ ਕੋਈ ਪਰਮਾਤਮਾ ਦਾ ਭਗਉਤੀ ਨਹੀਂ ਬਣ ਜਾਂਦਾ, ਭਗਤ ਨਹੀਂ ਬਣ ਜਾਂਦਾ। ਭਗਤ ਉਹ ਹੈ ਜਿਸ ਅੰਦਰ ਪਰਮਾਤਮਾ ਦੀ ਭਗਤੀ ਦਾ ਪਿਆਰ ਭਰਿਆ ਹੈ। ਭਗਉਤੀ ਕੌਣ? ਭਗਵੰਤ ਭਗਤ ਕਾ ਰੰਗ, ਸਗਲ ਤਿਆਗੈ ਸਗਲ ਤਿਆਗੈ ਦੁਸ਼ਟ ਕਾ ਸੰਗ। ਜਦੋਂ ਪ੍ਰੋਫੈਸਰ ਸਾਹਿਬ ਸਿੰਘ ਨੇ ਇਹਦੇ ਅਰਥ ਕੀਤੇ ਨਾ, ਆਮ ਤੌਰ ਉੱਪਰ ਆਪਾਂ ਸਗਲ ਤਿਆਗੈ ਦੁਸ਼ਟ ਕਾ ਸੰਗ ਇੱਦਾਂ ਪੜ੍ਹਦੇ ਹਾਂ ਵੀ ਪੂਰਨ ਤੌਰ ਦੇ ਉੱਤੇ ਦੁਸ਼ਟਾਂ ਦਾ, ਪਾਪੀਆਂ ਦੀ ਸੰਗਤ ਨੂੰ ਛੱਡ ਦਿੰਦਾ ਹੈ। ਪਰ ਜਿਹੜੇ ਪ੍ਰੋਫੈਸਰ ਸਾਹਿਬ ਸਿੰਘ ਨੇ ਉਹਨਾਂ ਨੇ ਕੀਤੇ ਨੇ ਸਗਲ, ਸਗਲ ਦਾ ਅਰਥ ਹੈ ਸਾਰੀਆਂ ਥਾਵਾਂ, ਤਿਆਗੈ ਸਗਲ ਕਾ ਦੁਸ਼ਟ ਕਾ ਸੰਗ, ਸਾਰੀਆਂ ਥਾਵਾਂ ਤੋਂ ਹੀ, ਭਾਵ ਪਰਮਾਤਮਾ ਦਾ ਭਗਤ ਸਾਰੀਆਂ ਥਾਵਾਂ ਤੋਂ ਹੀ ਪਾਪੀਆਂ ਤੇ ਦੁਸ਼ਟਕਾਂ ਦੀ ਸੰਗਤ ਨੂੰ ਤਿਆਗ ਦਿੰਦਾ ਹੈ, ਛੱਡ ਦਿੰਦਾ ਹੈ। ਅਰਥ ਕੀ ਬਣਿਆ ਭਾਈ? ਜੇ ਤੂੰ ਭਗਤ ਬਣਨਾ ਨਾ ਤੇ ਪਹਿਲਾਂ ਪਾਪੀਆਂ ਦਾ, ਦੁਸ਼ਟਾਂ ਦਾ ਤਿਆਗ ਕਰਦੇ, ਉਹਨਾਂ ਦੀ ਸੰਗਤ ਬੰਦ ਕਰਦੇ। ਔਰ ਗੁਰਮੁਖੋ, ਇਹ ਪਰਮਾਤਮਾ ਦੇ ਭਗਤ ਲਈ ਸਭ ਤੋਂ ਜ਼ਰੂਰੀ ਹੈ। ਮੈਂ ਇੱਕ ਬੇਨਤੀ ਵਾਰ-ਵਾਰ ਸੰਗਤਾਂ ਨੂੰ ਕਰਦਾ ਹੁੰਦਾ, ਅਸੀਂ ਇਹ ਗੱਲ ਨੂੰ ਗੁਰਮੁਖੋ ਯਤਨ ਕਰੀਏ ਸਮਝਣ ਦਾ ਕਿ ਜਦ ਤੱਕ ਅਸੀਂ ਬੁਰੇ ਦੀ ਸੰਗਤ ਨਹੀਂ ਛੱਡਾਂਗੇ ਨਾ, ਉਦੋਂ ਤੱਕ ਸਾਡੇ ਜੀਵਨ ਦੇ ਵਿੱਚ ਬਹੁਤਾ ਬਦਲਾਵ ਨਹੀਂ ਆਉਂਦਾ। ਅਸੀਂ ਭਾਵੇਂ ਸੰਗਤ ਸੱਤ ਦੀ ਕਰਦੇ ਹੀ ਹੋਈਏ, ਗੁਰੂ ਦੀ ਸੰਗਤ ਕਰਨ ਦੇ ਬਾਵਜੂਦ ਵੀ ਜੇ ਬੁਰੇ ਦੀ ਸੰਗਤ ਲਗਾਤਾਰ ਆਪਾਂ ਕਰਦੇ ਪਏ ਹਾਂ ਤੇ ਸੱਚ ਇਹ ਹੈ ਜੀਵਨ ਵਿੱਚ ਗੁਰਮੁਖੋ ਬਹੁਤਾ ਬਦਲਾਵ ਨਹੀਂ ਆਉਂਦਾ। ਉਹਦਾ ਕਾਰਨ ਹੁੰਦਾ ਹੈ ਕਿ ਦੋ ਕਦਮ ਅੱਗੇ ਨੂੰ ਚੱਲਦੇ ਹਾਂ ਤੇ ਪੰਜ ਕਦਮ ਪਿੱਛੇ ਨੂੰ ਚੱਲ ਪੈਂਦੇ ਹਾਂ, ਅੱਗੇ ਨੂੰ ਕਿਸੇ ਤਰੀਕੇ ਨਾਲ ਨਹੀਂ ਜਾਵਾਂਗੇ, ਕਿਉਂਕਿ ਅੱਗੇ ਨੂੰ ਚੱਲ ਤਾਂ ਰਹੇ ਹਾਂ ਪਰ ਉਸ ਤੋਂ ਦੁੱਗਣਾ ਪਿੱਛੇ ਨੂੰ ਚੱਲ ਪੈਂਦੇ ਹਾਂ। ਇਸੇ ਤਰ੍ਹਾਂ ਗੁਰੂ ਦੀ ਸੰਗਤ ਦੋ ਘੰਟੇ ਘੰਟਾ ਕਰਦੇ ਹਾਂ, ਬੁਰਿਆਂ ਦੀ ਸੰਗਤ, ਨਿੰਦਿਆ ਕਰਨ ਵਾਲਿਆਂ ਦੀ ਸੰਗਤ ਅਸੀਂ ਚਾਰ ਚਾਰ ਘੰਟੇ ਵੀ ਆਰਾਮ ਨਾਲ ਕਰ ਲੈਂਦੇ ਹਾਂ। ਇਸ ਕਰਕੇ ਜਿੱਥੇ ਡਾਕਟਰ ਇਹ ਕਹਿੰਦਾ ਨਾ ਇਹ ਦਵਾਈ ਲੈਣੀ ਹੈ, ਪਰ ਨਾਲ ਭਾਈ ਇਹਨਾਂ ਗੱਲਾਂ ਤੋਂ ਪਰਹੇਜ਼ ਵੀ ਰੱਖਣਾ ਹੈ। ਗੁਰੂ ਕੀ ਸੰਗਤ ਗੁਰਮੁਖੋ ਇੱਕ ਨਾਮ ਰੂਪੀ ਦਵਾਈ ਹੈ ਤੇ ਬੁਰਿਆਂ ਦੀ ਸੰਗਤ ਨੂੰ ਤਿਆਗ ਦੇਣਾ ਪਰਹੇਜ਼ ਹੈ। ਪਰਹੇਜ਼ ਵੀ ਜ਼ਰੂਰੀ ਹੈ ਤੇ ਦਵਾਈ ਵੀ ਜ਼ਰੂਰੀ ਹੈ।
ਇਸ ਕਰਕੇ ਸਗਲ ਤਿਆਗੈ ਦੁਸ਼ਟ ਕਾ ਸੰਗ, ਉਹ ਭਾਈ ਸਾਰੀਆਂ ਥਾਵਾਂ ਤੇ ਪਰਮੇਸ਼ਰ ਨੂੰ ਜਾਣ ਕੇ ਪਾਪੀਆਂ ਤੇ ਦੁਸ਼ਟਾਂ ਦਾ, ਬੁਰੇ ਕੰਮ ਕਰਨ ਵਾਲਿਆਂ ਦੀ ਸੰਗਤ ਨੂੰ ਤਿਆਗ ਦਿੰਦਾ ਹੈ। ਇਹ ਨਿਸ਼ਾਨੀਆਂ ਨੇ ਪਰਮਾਤਮਾ ਦੇ ਭਗਤ ਦੀਆਂ। ਮਨ ਤੇ ਬਿਨਸੈ ਸਗਲਾ ਭਰਮ, ਪਰਮਾਤਮਾ ਦੇ ਭਗਤ ਦੇ ਵਿੱਚ ਕਦੇ ਭਰਮ ਨਹੀਂ ਹੁੰਦਾ। ਗੁਰਮੁਖੋ, ਭਰਮ ਕੀ ਹੁੰਦਾ? ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਇਹ ਭਰਮ ਹੈ ਗੁਰਮੁਖੋ। ਭਰਮ ਦੀ ਇੱਕ ਖਾਸੀਅਤ ਹੈ ਕਿ ਉੱਪਰੋਂ ਕੁਛ ਹੋਰ ਦਿਖਦਾ ਹੈ ਤੇ ਸੱਚ ਹੈ ਅੰਦਰੋਂ ਕੁਛ ਹੋਰ ਹੁੰਦਾ ਹੈ ਗੁਰਮੁਖੋ। ਇਹਨੂੰ ਕਹਿੰਦੇ ਨੇ ਭਰਮ ਦੀ ਦੁਨੀਆ। ਕਈ ਵਾਰ ਤੇ ਅਸੀਂ ਅਸੀਂ ਕਈ ਵਾਰ ਇਦਾਂ ਸਮਝੋ ਕਹਿ ਦਿੰਦੇ ਆਪਾਂ, ਦੇਖੋ ਜੀ ਮੈਂ ਆਪਣੀਆਂ ਅੱਖਾਂ ਨਾਲ ਦੇਖੇ ਤੋਂ ਬਿਨਾਂ ਵਿਸ਼ਵਾਸ ਹੀ ਨਹੀਂ ਕਰਦਾ, ਅਸੀਂ ਕਹਿ ਦਿੰਦੇ ਹਾਂ ਕਈ ਵਾਰ। ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਭਾਈ ਕਈ ਵਾਰ ਅੱਖਾਂ ਨਾਲ ਦੇਖਿਆ ਵੀ ਗਲਤ ਹੋ ਜਾਂਦਾ ਹੈ। ਸੱਚ ਹੈ ਗੁਰਮੁਖੋ, ਅੱਖਾਂ ਦੇ ਨਾਲ ਦੇਖੀ ਚੀਜ਼ ਵੀ ਗਲਤ ਹੋ ਜਾਂਦੀ ਹੈ ਜੇ ਸਾਨੂੰ ਗੁਰੂ ਦੀ ਬਖਸ਼ੀ ਹੋਈ ਵਿਵੇਕਤਾ ਦੀ ਬੁੱਧੀ ਨਾ ਸਾਡੇ ਕੋਲ ਹੋਵੇ। ਜਿਵੇਂ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ ਨਾ, ਜੈਸੇ ਮਿਰਗ ਧਾਵੈ ਤ੍ਰਿਸ਼ਨਾਵੰਤ, ਜਿਵੇਂ ਮਿਰਗ ਭਟਕਦਾ ਨਾ ਦੂਰ ਤੱਕ ਏਦਾਂ ਮਿਰਗ ਦੂਰ ਜਦੋਂ ਦੇਖਦਾ ਨਾ ਏਦਾਂ ਟਿੱਬਿਆਂ ਦੇ ਉੱਪਰ ਭਟਕਦਾ ਹੋਇਆ ਭੱਜਦਾ ਹੋਇਆ ਮਿਰਗ, ਤੇ ਉਹਨੂੰ ਇੰਜ ਲੱਗਦਾ ਵੀ ਦੂਰ ਉਹ ਪਾਣੀ ਦੀ ਢਾਬ ਖੜੀ ਆ ਕਿਤੇ। ਹੁਣ ਅੱਖਾਂ ਕੀ ਕਹਿ ਰਹੀਆਂ ਨੇ ਵੀ ਉਹ ਦੂਰ ਪਾਣੀ ਆ, ਉਧਰ ਭੱਜਦਾ। ਜਦੋਂ ਨੇੜੇ ਜਾਂਦਾ ਗੁਰਮੁਖੋ ਪਾਣੀ ਹੁੰਦਾ ਹੀ ਕੋਈ ਨਹੀਂ। ਦੂਜੇ ਪਾਸੇ ਦੇਖਦਾ, ਫੇਰ ਦੂਜੇ ਪਾਸੇ ਅੱਖਾਂ ਕਹਿੰਦੀਆਂ ਉਹ ਖੜਾ ਪਾਣੀ ਦੀ ਢਾਬ, ਉਧਰ ਨੂੰ ਭੱਜਦਾ, ਨਜ਼ਦੀਕ ਜਾਂਦਾ, ਢਾਬ ਹੁੰਦੀ ਕੋਈ ਨਹੀਂ। ਅਰਥ ਕੀ ਬਣਿਆ ਕਿ ਹੁਣ ਹਿਰਨ ਕਹਿ ਰਿਹਾ ਨਾ ਵੀ ਮੈਂ ਆਪਣੀ ਅੱਖਾਂ ਨਾਲ ਪਾਣੀ ਦੇਖ ਰਿਹਾ, ਪਰ ਅਸਲ ਉਹ ਪਾਣੀ ਨਹੀਂ ਹੁੰਦਾ। ਅੱਤ ਦੀ ਗਰਮੀ ਦੇ ਵਿੱਚ ਟਿੱਬਿਆਂ ਦੀ ਜਦੋਂ ਰੇਤ ਚਮਕਦੀ ਹੈ ਨਾ ਦੁਪਹਿਰ ਵੇਲੇ, ਤੇ ਦੂਰੋਂ ਗੁਰਮੁਖੋ ਪਾਣੀ ਦਾ ਭੁਲੇਖਾ ਪਾਉਂਦੀ ਹੈ। ਇਸੇ ਤਰ੍ਹਾਂ ਜਦੋਂ ਕਦੇ ਆ ਜੇਠ ਹਾੜ ਦੀ ਗਰਮੀ ਹੋਵੇ ਨਾ, ਤੇ ਗੁਰੂ ਸੜਕ ਤੇ ਚੱਲਦੇ ਹੋਈਏ ਤੇ ਸੜਕ ਤੇ ਵੀ ਕਈ ਵਾਰ ਲੱਗਦਾ ਹੁੰਦਾ ਵੀ ਆਹ ਦੂਰ ਪਾਣੀ ਖੜਾ। ਉਹ ਜਿਵੇਂ ਜਿਵੇਂ ਅੱਗੇ ਤੁਰੇ ਜਾਂਦੇ ਆ ਉਵੇਂ ਉਵੇਂ ਪਾਣੀ ਅੱਗੇ ਨੂੰ ਤੁਰਿਆ ਜਾਂਦਾ। ਉਹ ਸੜਕ ਜਿਹੜੀ ਹੁੰਦੀ ਆ ਉਹ ਚਮਕਦੀ ਹੁੰਦੀ ਆ ਕਈ ਵਾਰ ਦੂਰੋਂ, ਅੱਖਾਂ ਨਾਲ ਤਾਂ ਲੱਗਦੀ ਹੁੰਦੀ ਆ ਉਹ। ਇਸੇ ਤਰ੍ਹਾਂ ਭਗਤ ਬਾਬਾ ਰਵਿਦਾਸ ਸਾਹਿਬ ਕਹਿੰਦੇ ਨੇ, ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਸ਼ਤ ਦੁਖ ਪਾਇਆ ਸੋ ਗਤ ਭਈ ਹਮਾਰੀ। ਇਹ ਵੀ ਗੁਰਮੁਖੋ ਭਰਮ ਹੈ।
ਇਸੇ ਤਰ੍ਹਾਂ ਦੇ ਨਾਲ ਪਾਤਸ਼ਾਹ ਕਹਿੰਦੇ ਜਿਹੜਾ ਪਰਮਾਤਮਾ ਦਾ ਭਗਤ ਹੈ ਜਾਂ ਗੁਰੂ ਕਾ ਸਿੱਖ ਹੈ ਗੁਰਮੁਖੋ, ਉਹਦੀ ਜ਼ਿੰਦਗੀ ਵਿੱਚ ਭਰਮ ਨਾਮ ਦੀ ਚੀਜ਼ ਹੁੰਦੀ ਨਹੀਂ ਹੈ ਕੋਈ। ਕੇਵਲ ਕੇਵਲ ਪਰਮਾਤਮਾ ਦਾ ਪੂਰਨ ਭਰੋਸਾ ਹੁੰਦਾ, ਭਰਮ ਨਹੀਂ ਹੁੰਦਾ। ਤੁਹਾਨੂੰ ਜਦੋਂ ਅਸੀਂ ਰਹਿਤਨਾਮੇ ਪੜ੍ਹਦੇ ਹਾਂ, ਰਹਿਤਨਾਮੇ ਦੇ ਬਚਨ ਨੇ ਇਹ, ਭਰਮ ਭੇਖ ਤੇ ਰਹੈ ਨਿਆਰਾ ਸੋ ਜਾਨੋ ਸਤ ਸਿੱਖ ਹਮਾਰਾ। ਕਹਿਣ ਲੱਗੇ ਅਸਲ ਵਿੱਚ ਸਿੱਖ ਹੁੰਦਾ ਹੀ ਉਹ ਹੈ ਜਿਹਦੇ ਮਨ ਵਿੱਚ ਭਰਮ ਨਹੀਂ ਹੈ ਕੋਈ, ਭੁਲੇਖਾ ਨਹੀਂ ਹੈ ਕੋਈ। ਸਿੱਖ ਦੀ ਜ਼ਿੰਦਗੀ ਵਿੱਚ ਗੁਰਮੁਖੋ ਕਦੇ ਭਰਮ ਨਹੀਂ ਹੋ ਸਕਦਾ, ਸਿੱਖ ਕਦੇ ਭਰਮੀ ਨਹੀਂ ਹੋ ਸਕਦਾ। ਆਇਆ ਗੁਰੂ ਸਾਡੇ ਕੜਾ ਪਾਇਆ ਨਾ ਗੁਰੂ ਨੇ, ਜਿਹੜਾ ਸਾਡੇ ਕੜਾ ਪਾਇਆ, ਇਹ ਕੜਾ ਕਿਸ ਗੱਲ ਦਾ ਪ੍ਰਤੀਕ ਹੈ? ਜਿਵੇਂ ਇਹ ਕਹਿ ਲਓ ਵੀ ਕੇਸ ਹੈਗੇ, ਕੇਸ ਕਿਸ ਗੱਲ ਦਾ ਪ੍ਰਤੀਕ ਨੇ? ਵੀ ਅਸੀਂ ਪਰਮਾਤਮਾ ਦੇ ਬਖਸ਼ੇ ਹੋਏ ਸਰੂਪ ਨੂੰ, ਉਹਦੇ ਹੁਕਮ ਨੂੰ ਪ੍ਰਵਾਨ ਕਰਦੇ ਹਾਂ। ਕਿਰਪਾਨ ਗੁਰਮੁਖੋ ਸਾਡੇ ਬਹਾਦਰ ਹੋਣ ਦਾ ਪ੍ਰਤੀਕ ਹੈ। ਕਛਹਿਰਾ ਜਤ ਸਤ ਸਤੀ ਹੋਣ ਦਾ ਪ੍ਰਤੀਕ ਹੈ। ਕੜਾ ਕਿਸ ਗੱਲ ਦਾ ਪ੍ਰਤੀਕ ਹੈ? ਕੜਾ ਇਸ ਗੱਲ ਦਾ ਪ੍ਰਤੀਕ ਹੈ ਵੀ ਸਿੱਖ ਭਰਮ ਨਹੀਂ ਕਰਦਾ। ਪੰਡਤ ਆਇਆ ਸੀ ਅਨੰਦਪੁਰ ਸਾਹਿਬ ਦੀ ਧਰਤੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਕਿਹਾ, ਪਾਤਸ਼ਾਹ ਦਾਨ ਦਿਓ। ਪਾਤਸ਼ਾਹ ਕਹਿੰਦੇ ਕੀ ਚਾਹੀਦਾ? ਸ਼ਨੀ ਦੇਵਤੇ ਦੀ ਪੂਜਾ ਕਰਦਾ ਸੀ। ਕਹਿਣ ਲੱਗਾ ਪਾਤਸ਼ਾਹ ਲੋਹਾ ਚਾਹੀਦਾ, ਦਾਨ ਦਿਓ ਤੇ ਨਾਲ ਕੁਝ ਨਾ ਕੁਝ ਮਾਂਹ ਦੀ ਦਾਲ ਦਿਓ। ਪਾਤਸ਼ਾਹ ਕਹਿੰਦੇ ਲੈ ਜਾ। ਗੁਰਮੁਖੋ ਮਾਂਹ ਦੀ ਦਾਲ ਵੀ ਦਿੱਤੀ ਤੇ ਜਿਹੜਾ ਸੀ ਉਹ ਲੋਹਾ ਵੀ ਦਾਨ ਦਿੱਤਾ। ਪੰਡਤ ਲੈ ਕੇ ਚੱਲ ਅਨੰਦਪੁਰ ਸਾਹਿਬ ਤੋਂ। ਸਿੱਖਾਂ ਨੂੰ ਪਤਾ ਲੱਗਿਆ, ਸਿੱਖਾਂ ਅਨੰਦਪੁਰ ਸਾਹਿਬ ਤੋਂ ਬਾਹਰ ਪੰਡਤ ਨੂੰ ਘੇਰ ਲਿਆ। ਜਦੋਂ ਘੇਰ ਲਿਆ, ਮਾਂਹ ਦੀ ਦਾਲ ਵੀ ਉਹਦੇ ਕੋਲੋਂ ਵਾਪਸ ਲਈ ਤੇ ਲੋਹਾ ਵੀ ਵਾਪਸ ਲਿਆ, ਤੇ ਲੋਹੇ ਦੇ ਕੜੇ ਬਣਾ ਕੇ ਸਿੱਖਾਂ ਨੇ ਸੰਗਤਾਂ ਨੂੰ ਵੰਡ ਦਿੱਤੇ ਤੇ ਪੰਡਤ ਵਾਪਸ ਪਹੁੰਚ ਗਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੇ। ਪਾਤਸ਼ਾਹ ਤੁਸੀਂ ਦਾਨ ਦਿੱਤਾ, ਤੁਹਾਡੇ ਸਿੱਖਾਂ ਨੇ ਫੜ ਲਿਆ। ਸਿੱਖਾਂ ਨੂੰ ਬੁਲਾਇਆ, ਭਾਈ ਸਿੱਖੋ ਤੁਸੀਂ ਕਿਉਂ ਫੜ ਲਿਆ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਸੀਂ ਤਾਂ ਫੜ ਲਿਆ, ਜਿਹੜਾ ਇਹ ਪੰਡਤ ਆ ਨਾ, ਇਹ ਮਨ ਵਿੱਚ ਖੋਟ ਰੱਖ ਕੇ ਆਇਆ ਸੀ, ਤੁਹਾਡੇ ਕੋਲੋਂ ਦਾਨ ਮੰਗਿਆ, ਤੁਸੀਂ ਦਾਨ ਦੇ ਦਿੱਤਾ, ਪਰ ਸਤਿਗੁਰੂ ਪਾਤਸ਼ਾਹ ਇਹਨੇ ਜਾ ਕੇ ਆਮ ਸਿੱਖਾਂ 'ਚ ਭੁਲੇਖਾ ਪੈਦਾ ਕਰਨਾ ਸੀ, ਆਮ ਸਿੱਖਾਂ 'ਚ ਭਰਮ ਪੈਦਾ ਕਰਨਾ ਸੀ ਵੀ ਸਿੱਖੋ ਤੁਸੀਂ ਵੀ ਪੰਡਤ ਨੂੰ ਦਾਨ ਕਰਿਆ ਕਰੋ, ਕਿਉਂਕਿ ਤੁਹਾਡਾ ਗੁਰੂ ਵੀ ਪੰਡਤ ਨੂੰ ਦਾਨ ਕਰਦਾ। ਆਹ ਦੇਖੋ ਗੁਰੂ ਕੋਲੋਂ ਦਾਨ ਲੈ ਕੇ ਆਇਆ। ਪਾਤਸ਼ਾਹ ਨੇ ਇਹਨੇ ਭੁਲੇਖਾ, ਸੰਗਤ 'ਚ ਭੁਲੇਖਾ ਪਾਉਣਾ ਸੀ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੀ ਭਾਈ ਪੰਡਤਾਂ ਨੂੰ ਦਾਨ ਕਰਦਾ, ਆਹ ਦੇਖੋ ਮੈਂ ਪੰਡਤ ਹਾਂ, ਮੈਨੂੰ ਗੁਰੂ ਨੇ ਦਾਨ ਕੀਤਾ, ਇਸ ਕਰਕੇ ਜੇ ਤੁਹਾਡਾ ਗੁਰੂ ਸਿੱਖਾਂ ਨੂੰ ਦਾਨ ਪੰਡਤਾਂ ਨੂੰ ਦਾਨ ਕਰਦਾ, ਤੁਸੀਂ ਕਿਉਂ ਨਹੀਂ ਕਰਦੇ? ਪਾਤਸ਼ਾਹ ਦੇ ਮਨ 'ਚ ਖੋਟ ਸੀ।
ਪਾਤਸ਼ਾਹ ਕਹਿੰਦੇ ਭਾਈ ਅਸੀਂ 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 ਵੀ ਨਹੀਂ ਸੀ ਚਾਹੁੰਦੇ ਵੀ ਪੰਡਤਾਂ ਨੂੰ ਦਾਨ ਕਰੀਏ, ਪਰ ਅਸੀਂ ਜਿੱਥੇ ਪੰਡਤ ਦੇ ਖੋਟ ਨੂੰ ਉਜਾਗਰ ਕਰਨਾ ਸੀ, ਉੱਥੇ ਸਿੱਖਾਂ ਵਿੱਚ ਵੀ ਇਹ ਗੱਲ ਦੇਖਣੀ ਸੀ ਵੀ ਸਿੱਖ ਕਿੰਨੇ ਸੁਚੇਤ ਨੇ, ਤੇ ਸਾਨੂੰ ਖੁਸ਼ੀ ਹੈ ਵੀ ਸਿੱਖ ਬੜੇ ਸੁਚੇਤ ਨੇ ਆਪਣੇ ਆਪ ਦੇ ਵਿੱਚ। ਇਸ ਕਰਕੇ ਅਰਥ ਕੀ ਬਣਿਆ ਗੁਰਮੁਖੋ ਕਿ ਸਿੱਖ ਦੇ ਮਨ ਵਿੱਚ ਕਦੇ ਭਰਮ ਨਹੀਂ ਹੁੰਦਾ, ਸਿੱਖ ਭਰਮ ਭਰਮ ਨਹੀਂ ਪੈਦਾ ਕਰਦਾ ਮਨ ਵਿੱਚ। ਇਸ ਕਰਕੇ ਪਾਤਸ਼ਾਹ ਕਹਿੰਦੇ ਮਨ ਤੇ ਬਿਨਸੈ, ਮਨ ਤੋਂ ਬਿਨਸੈ ਖਤਮ ਕਰ ਦਿੰਦਾ ਹੈ ਸਗਲਾ ਭਰਮ, ਸਾਰੇ ਭਰਮ ਮਨ ਤੋਂ ਪਰਮਾਤਮਾ ਦਾ ਭਗਤ ਦੂਰ ਕਰ ਦਿੰਦਾ ਹੈ। ਕਰ ਪੂਜੈ ਸਗਲ ਪਾਰ ਬ੍ਰਹਮ, ਸਗਲ ਦਾ ਅਰਥ ਸਾਰੀਆਂ ਥਾਵਾਂ ਤੇ, ਕੇਵਲ ਇੱਕ ਥਾਂ ਤੇ ਨਹੀਂ, ਇੱਕ ਥਾਂ ਤੇ ਨਹੀਂ ਵੀ ਮੰਦਰ ਗਏ ਤੇ ਦੇਵਤੇ ਦੀ ਪੂਜਾ ਕੀਤੀ, ਮਸੀਤ ਗਏ ਤੇ ਖੁਦਾ ਦੀ ਆਰਾਧਨਾ ਕੀਤੀ, ਗੁਰਦੁਆਰਾ ਸਾਹਿਬ ਆਏ ਤੇ ਵਾਹਿਗੁਰੂ ਜਪਿਆ। ਪਾਤਸ਼ਾਹ ਕਹਿੰਦੇ ਨਹੀਂ, ਜਿਹੜਾ ਪਰਮਾਤਮਾ ਦਾ ਭਗਤ ਹੈ ਨਾ, ਕਰ ਪੂਜੈ ਸਗਲ, ਸਗਲ ਦਾ ਕੀ ਅਰਥ ਹੈ? ਸਾਰੀਆਂ ਥਾਵਾਂ ਤੇ। ਉਹ ਸਾਰੀਆਂ ਥਾਵਾਂ ਦੇ ਉੱਤੇ ਹੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ, ਸਰਬ ਵਿਆਪਕ ਜਾਣ ਕੇ ਸਾਰੀਆਂ ਥਾਵਾਂ ਤੇ ਪਰਮਾਤਮਾ ਦੀ ਆਰਾਧਨਾ ਕਰਦਾ ਹੈ। ਜਿਵੇਂ ਗੁਰੂ ਭਗਤ ਬਾਬਾ ਨਾਮਦੇਵ ਸਾਹਿਬ ਕਹਿੰਦੇ ਨੇ ਨਾ, ਕਹਿਣ ਲੱਗੇ ਹਿੰਦੂ ਪੂਜਾ ਦੇਹੁਰਾ, ਹਿੰਦੂ ਪ੍ਰਭੂ ਦੀ ਪੂਜਾ ਕਰਦਾ ਦੇਹਰੇ ਵਿੱਚ ਬੈਠ ਕੇ, ਮੰਦਰ ਵਿੱਚ ਬੈਠ ਕੇ ਵੀ ਮੰਦਰ ਵਿੱਚ ਹੈ ਪ੍ਰਭੂ। ਮੁਸਲਮਾਨ ਮਸੀਤ ਤੇ ਮੁਸਲਮਾਨ ਕਰਦਾ ਮਸੀਤ ਵਿੱਚ ਬੈਠ ਕੇ ਵੀ ਪਰਮਾਤਮਾ ਖੁਦਾ ਦਾ ਘਰ ਹੈ ਮਸੀਤ। ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ, ਨਾਮੇ ਸੇਈ ਸੇਵਿਆ ਨਾ ਦੇਹੁਰਾ ਨਾ ਮਸੀਤ। ਪਰ ਨਾਮਦੇਵ ਨੇ ਉਸ ਪਰਮਾਤਮਾ ਨੂੰ ਸਿਮਰਿਆ ਜਿਹੜਾ ਪਰਮਾਤਮਾ ਨਾ ਕੱਲਾ ਮੰਦਰ ਵਿੱਚ ਹੈ ਤੇ ਨਾ ਕੱਲਾ ਮਸੀਤ ਵਿੱਚ ਹੈ, ਜਿਹੜਾ ਪਰਮਾਤਮਾ ਸਾਰੀਆਂ ਥਾਵਾਂ ਉੱਤੇ ਵਸਦਾ ਹੈ। ਮੈਂ ਤਾਂ ਭਾਈ ਉਸ ਪਰਮਾਤਮਾ ਨੂੰ ਪੂਜਿਆ ਹੈ। ਇਹ ਬਾਬਾ ਨਾਮਦੇਵ ਸਾਹਿਬ ਦਾ ਬਚਨ ਹੈ। ਇਸੇ ਤਰ੍ਹਾਂ ਜਿਹੜਾ ਪਰਮਾਤਮਾ ਦਾ ਭਗਤ ਹੁੰਦਾ ਉਹਦੀ ਨਿਸ਼ਾਨੀ ਕੀ ਹੈ? ਕਰ ਪੂਜੈ ਸਗਲ ਪਾਰ ਬ੍ਰਹਮ, ਸਗਲ ਸਾਰੀਆਂ ਥਾਵਾਂ ਦੇ ਉੱਤੇ ਹੀ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨੂੰ ਪੂਜਦਾ ਹੈ। ਸਾਧ ਸੰਗ ਪਾਪਾ ਮਲ ਖੋਵੈ, ਸਾਧੂਆਂ ਦੀ ਸੰਗਤ ਕਰਕੇ। ਇਹ ਹੈ ਭਗਤ। ਭਗਤੀ ਲਈ ਗੁਰਮੁਖੋ ਸੰਗਤ ਸਭ ਤੋਂ ਜ਼ਰੂਰੀ ਹੈ। ਕਈ ਵਾਰ ਨਾ ਮੈਂ ਬੇਨਤੀ ਕਰਦਾ ਹੁੰਦਾ, ਅਸੀਂ ਕਹਿ ਦਿੰਦੇ ਹਾਂ ਜੀ ਬਾਬਾ ਧੰਨਾ ਜੀ ਨੇ ਪੱਥਰ ਵਿੱਚੋਂ ਰੱਬ ਪਾ ਲਿਆ। ਇੱਦਾਂ ਸਾਡੇ ਗੁਰਮੁਖੋ ਮਾਫ ਕਰਨਾ, ਕਈ ਕਈ ਸਾਲ ਹੋ ਗਏ ਇੱਦਾਂ ਗੁਰੂ ਘਰ ਆਉਂਦਿਆਂ, ਹਾਜ਼ਰੀ ਭਰਦਿਆਂ, ਬਾਣੀ ਵੀ ਪੜ੍ਹਦਿਆਂ। ਕਈ ਸਿੱਖ ਐਸੇ ਨੇ ਸਹਿਜ ਪਾਠ ਵੀ ਕਰਦੇ ਨੇ, ਪਰ ਫਿਰ ਵੀ ਕਹਿੰਦੇ ਦੇਖੋ ਭਾਈ ਸਾਹਿਬ ਕਿੰਨੀ ਸ਼ਰਧਾ ਸੀ ਜੀ, ਰੱਬ ਪੱਥਰ ਚੋਂ ਪਾ ਲਿਆ।
ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਖਤ ਰੂਪ ਦੇ ਵਿੱਚ ਇਹ ਕਹਿੰਦੇ ਨੇ ਵੀ ਪਰਮਾਤਮਾ ਪੱਥਰ ਨਹੀਂ ਹੈ। ਫਿਰ ਜਿਹਨੇ ਪੱਥਰ ਦੀ ਪੂਜਾ ਕੀਤੀ ਉਹ ਬਾਣੀ ਕਿਵੇਂ ਦਰਜ ਕਰ ਲਈ? ਨਹੀਂ ਨਹੀਂ, ਜਦੋਂ ਬਾਣੀ ਪੜ੍ਹਦੇ ਆ ਤੇ ਭਗਤ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ, ਕਹਿਣ ਲੱਗੇ ਭਾਈ ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਨੇ। ਧੰਨੇ ਨੇ ਪੱਥਰ ਦੀ ਪੂਜਾ ਨਹੀਂ, ਧੰਨੇ ਭਗਤ ਜੀ ਨੇ ਪਰਮਾਤਮਾ ਦੀ ਭਗਤੀ ਕੀਤੀ। ਜਦੋਂ ਸੁਣਿਆ ਵੀ ਰਵਿਦਾਸ ਨੂੰ ਲੋਕ ਚਮਾਰ ਕਹਿੰਦੇ ਸੀ, ਪਰ ਪਰਮਾਤਮਾ ਦੀ ਭਗਤੀ ਕਰਕੇ ਉੱਚਾ ਬਣ ਗਿਆ। ਜਦੋਂ ਸੁਣਿਆ ਅੱਧੀ ਕੌਡੀ ਦਾ ਛਿੰਬਾ ਕਹਿੰਦੇ ਸੀ, ਪਰ ਗੋਬਿੰਦ ਦੇ ਵਿੱਚ ਆਪਣੇ ਮਨ ਨੂੰ ਲੀਨ ਕਰ ਲਿਆ ਤੇ ਲੱਖਾਂ ਦਾ ਹੋ ਗਿਆ। ਜਦੋਂ ਸੈਣ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਉਹ ਨਿੱਕੇ ਨਿੱਕੇ ਕੰਮ ਕਰਨ ਵਾਲਾ ਨਾਈ ਸੈਣ ਜਦੋਂ ਪਰਮਾਤਮਾ ਦੀ ਭਗਤੀ ਕਰਦਾ ਉਹਦੀ ਸ਼ੋਭਾ ਘਰ ਘਰ ਵਿੱਚ ਹੁੰਦੀ ਹੈ। ਕਹਿੰਦੇ ਇਹ ਬਿਧ ਸੁਣ ਕੇ ਜਾਟਰੋ। ਫਿਰ ਇਸ ਵਿਧੀ ਨੂੰ ਸੁਣ ਕੇ, ਕਿਹੜੀ ਵਿਧੀ? ਪਰਮਾਤਮਾ ਦੀ ਬੰਦਗੀ ਮਨੁੱਖ ਨੂੰ ਉੱਚਾ ਕਰ ਦਿੰਦੀ ਹੈ। ਇਹ ਵਿਧੀ, ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਕਹਿਣ ਲੱਗੇ ਪੱਥਰ ਦੀ ਪੂਜਾ ਕਰਨ ਨਹੀਂ, ਪਰਮਾਤਮਾ ਦੀ ਭਗਤੀ ਕਰਨ ਲੱਗ ਪਿਆ। ਇਹ ਬਚਨ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੇ। ਮਿਲੇ ਪ੍ਰਤੱਖ ਗੁਸਾਈਆਂ, ਕਹਿਣ ਲੱਗੇ ਪਰਮਾਤਮਾ ਪ੍ਰਤੱਖ ਮਿਲਿਆ, ਪਰ ਕਿਵੇਂ ਮਿਲਿਆ? ਜਦੋਂ ਉੱਠ ਕੇ ਪ੍ਰਭੂ ਪਰਮਾਤਮਾ ਦੀ ਭਗਤੀ ਕਰਨ ਲੱਗ ਪਿਆ, ਉਹਦਾ ਸਿਮਰਨ ਕੀਤਾ ਗੁਰਮੁਖ। ਜੇ ਅੱਜ ਵੀ ਸਿੱਖ ਇਹ ਕਹਿ ਰਿਹਾ ਨਾ ਵੀ ਪੱਥਰ 'ਚ ਰੱਬ ਪਾ ਲਿਆ, ਇਹਦਾ ਅਰਥ ਹੈ ਸਿੱਖ ਤਾਂ ਹੈ ਪਰ ਉਹਦੇ ਕੋਲ ਸਿੱਖਿਆ ਨਹੀਂ ਹੈ ਗੁਰੂ ਦੀ। ਗੁਰੂ ਦੀ ਸਿੱਖਿਆ ਕਹਿੰਦੀ ਹੈ ਪ੍ਰਭੂ ਦੀ ਭਗਤੀ ਕੀਤੀ ਤੇ ਪ੍ਰਭੂ ਪਰਮਾਤਮਾ ਪ੍ਰਾਪਤ ਕੀਤਾ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਸਾਧ ਸੰਗ, ਇਹ ਇਹ ਪਰਮਾਤਮਾ ਦੇ ਭਗਤ ਦਾ ਗੁਰਮੁਖੋ ਗੁਣ ਹੈ, ਉਹ ਸਦਾ ਰੱਬ ਦੇ ਪਿਆਰਿਆਂ ਦੀ ਸੰਗਤ ਕਰਦਾ ਹੈ ਤੇ ਸੰਗਤ ਵਿੱਚੋਂ ਕੀ ਦਾਤ ਮਿਲਦੀ ਹੈ? ਪਾਪਾਂ ਮਲ ਖੋਵੈ, ਪਾਪਾਂ ਦੀ ਮੈਲ ਖਤਮ ਹੋ ਜਾਂਦੀ ਹੈ। ਤਿਸ ਭਗਉਤੀ ਕੀ, ਉਸ ਪਰਮਾਤਮਾ ਦੇ ਭਗਤ ਦੀ ਮਤ ਊਤਮ ਹੋਵੈ, ਮਤ ਸੋਚ ਬੁੱਧੀ ਅਕਲ ਉੱਚੀ ਹੋ ਜਾਂਦੀ ਹੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ। ਨੀਤ ਕੀ ਹੁੰਦਾ? ਭਾਵਨਾ ਦੇ ਨਾਲ, ਨੀਤ ਦੇ ਨਾਲ। ਭਗਤ ਕੌਣ ਹੈ, ਭਗਉਤੀ ਕੌਣ ਹੈ? ਜਿਹੜਾ ਪਰਮਾਤਮਾ ਦੀ ਸੇਵਾ ਨਿਤ ਭਾਵਨਾ ਦੇ ਨਾਲ ਕਰਦਾ। ਕਰੈ ਨਿਤ ਨੀਤ, ਨੀਤ ਦੇ ਨਾਲ, ਭਾਵਨਾ ਦੇ ਨਾਲ ਪਰਮਾਤਮਾ ਦੀ ਸੇਵਾ ਰੋਜ਼ਾਨਾ ਕਰਦਾ ਹੈ। ਗੁਰਮੁਖੋ ਕੀ ਸੇਵਾ ਹੈ ਗੁਰੂ ਪਰਮਾਤਮਾ ਦੀ? ਗੁਰ ਕੀ ਟਹਿਲ, ਗੁਰੂ ਕੀ ਸੇਵਾ, ਗੁਰ ਕੀ ਆਗਿਆ ਪਾਣੀ।
ਭਾਈ ਗੁਰੂ ਦੀ ਸੇਵਾ ਕੀ ਹੈ? ਗੁਰੂ ਦੀ ਆਗਿਆ, ਗੁਰੂ ਦਾ ਹੁਕਮ ਚੰਗਾ ਲੱਗੇ, ਇਹ ਸਭ ਤੋਂ ਵੱਡੀ ਸੇਵਾ ਹੈ। ਤੇ ਪ੍ਰਮਾਤਮਾ ਦਾ ਭਗਤ ਇਹ ਸੇਵਾ ਭਾਵਨਾ ਦੇ ਨਾਲ ਰੋਜ਼ਾਨਾ ਕਰਦਾ ਹੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਬਿਸਨ ਪ੍ਰੀਤ। ਬਿਸਨ ਕਹਿੰਦੇ ਨੇ ਪ੍ਰਭੂ ਪਰਮਾਤਮਾ ਨੂੰ। ਪ੍ਰਭੂ ਪਰਮਾਤਮਾ ਦੀ ਪ੍ਰੀਤ ਦੇ ਵਿੱਚ ਆਪਣਾ ਮਨ, ਆਪਣਾ ਤਨ ਪ੍ਰਭੂ ਪਰਮਾਤਮਾ ਨੂੰ ਅਰਪਣ ਕਰ ਦਿੰਦਾ ਹੈ। ਆਮ ਦੁਨੀਆ ਦੇ ਲੋਕ ਫੁੱਲ ਅਰਪਣ ਕਰਦੇ ਨੇ, ਦੁੱਧ ਅਰਪਣ ਕਰਦੇ ਨੇ, ਗੁਰਮੁਖ ਕੱਪੜੇ ਅਰਪਣ ਕਰਦੇ ਨੇ, ਪਰ ਜਿਹੜਾ ਪਰਮਾਤਮਾ ਦਾ ਭਗਤ ਹੈ ਉਹ ਪ੍ਰਭੂ ਪਰਮਾਤਮਾ ਦੀ ਪ੍ਰੀਤ ਦੇ ਵਿੱਚ ਆਪਣੇ ਮਨ ਨੂੰ, ਆਪਣੇ ਤਨ ਨੂੰ ਅਰਪਣ ਕਰਦਾ ਹੈ। ਮਨ ਤਨ ਅਰਪੈ ਬਿਸਨ ਪ੍ਰੀਤ, ਹਰ ਕੇ ਚਰਨ ਹਿਰਦੈ ਬਸਾਵੈ। ਹਰੀ ਦੇ ਹੁਕਮ ਰੂਪੀ ਚਰਨ, ਚਰਨ ਦਾ ਕੀ ਅਰਥ ਹੈ? ਹੁਕਮ। ਹਰੀ ਪਰਮੇਸ਼ਰ ਦੇ ਹੁਕਮ ਰੂਪੀ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ। ਨਾਨਕ ਐਸਾ ਭਗਉਤੀ, ਹੇ ਨਾਨਕ, ਜੇ ਪਰਮਾਤਮਾ ਦਾ ਕੋਈ ਐਸਾ ਭਗਤ ਹੋਵੇ ਜਿਸ ਵਿੱਚ ਆਹ ਗੁਣ ਹੋਣ ਪਰਮੇਸ਼ਰ ਦੇ, ਭਗਵੰਤ ਕੋ ਪਾਵੈ, ਐਸਾ ਪਰਮਾਤਮਾ ਦਾ ਭਗਤ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਸੱਚਮੁੱਚ ਹੀ ਵਾਹਿਗੁਰੂ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਂਦਾ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।